मैं गुडगाँवपुर जिले के निवासियों ਨੂੰ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਪ੍ਰੈਜ਼ੀਡੈਂਟ ਮਹਾਲ ਦੇ ਮੱਧਮ ਨਜ਼ਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਬਲੈਕਆਊਟ ਨੂੰ ਇੱਕ ਰੈਗੂਲਰ ਫੀਚਰ ਐਡਿਟਿਸ ਜੁਰੀਸਪੰਡੈਂਟ ਫ੍ਰੋਮ 9 ਟੂ 5 ਮਾਰਨਿੰਗ ਇਟ ਇਜ਼ ਇਟ ਇਜ਼ ਜਨਰਲ ਸੈਕਟਸ ਫਾਰ ਸਿਕਿਉਰਿਟੀ ਸੋ ਸਿਚੁਏਸ਼ਨਸ ਸੋ ਇਸ ਤੇ ਨਾ ਇਸ ਤੋਂ ਕੋਈ ਡਰਨ ਦੀ ਜਾਂ ਕੋਈ ਖਬਰਾਉਣ ਦੀ ਲੋੜ ਨਹੀਂ ਇਹ ਇੱਕ ਰੋਜ਼ਾਨਾ ਅਭਿਆਸ ਹੈ ਅ ਜਿਹਹੀ ਸਿਚੁਏਸ਼ਨਸ ਦੇ ਵਿੱਚ ਆਪਣੇ ਆਪ ਨੂੰ ਤਿਆਰ ਬਟ ਤਿਆਰ ਰੱਖਣਾ ਐਂਡ ਰਿਸਪੌਂਡ ਕਰਨਾ ਸੋ ਇਸ ਦੇ ਵਿੱਚ ਮੈਂ ਸਾਰੇ ਹੀ ਨਿਵਾਸੀਆਂ ਤੋਂ ਆਪਾਸ ਕਰਦਾ ਹਾਂ ਕਿ ਸਾਡੇ ਇਸ ਅਭਿਆਸ ਦੇ ਵਿੱਚ ਸਾਡਾ ਸਹਿਯੋਗ ਦੇਣਗੇ ਤਾਂ ਦੋ ਕਿਸੇ ਵੀ ਅਫਵਾਹ ਜਾਂ ਰੂਮਰਸ ਜੋ ਉਸ ਦੀਆਂ ਨਿਸ਼ਮਤ ਯਕੀਨ ਨਹੀਂ ਕਰਨਾ ਸਿਕਰ ਇਸ ਦੌਰਾਨ ਕਿਸੇ ਨੂੰ ਕਿਸੇ ਵੀ ਨਾਗਰਿਕ ਨੂੰ ਕਿਸੇ ਹੈਲਪ ਦੀ ਜਾਂ ਇਨਪੁਟ ਦੀ ਲੋੜ ਹੈ ਤਾਂ ਸਾਡੇ ਹੋਲਪਲਾਈਨ ਨੰਬਰ ਉੱਪਰ ਕੰਟੈਕਟ ਕਰਕੇ ਸਹੀ ਸੂਚਨਾ ਸਾਫ